ਮੇਰਾ ਨਾਮ ਸੁਰਜੀਤ ਕੁਮਾਰ ਹੈ ਜੀ।
ਕਿਹੜਾ ਆਪਣੇ ਜ਼ਿਲ੍ਹਾ?
ਜ਼ਿਲ੍ਹਾ ਗੁਰਦਾਸਪੁਰ।
ਅੱਛਾ ਜੀ, ਅੱਜ ਘਟਨਾ ਹੋਈ ਹੈ, ਕੀ
ਘਟਨਾ ਇਹ ਹੋਈ ਹੈ ਜੀ, ਆਪਾਂ ਗਏ ਸੀਗੇ ਬਾਬਾ ਵਡਭਾਗ ਸਿੰਘ ਦੇ ਦਰਸ਼ਨ ਕਰਨ ਵਾਸਤੇ ਔਰ ਉਹ ਤੋਂ ਵਾਪਸੀ ਕਰ ਰਹੇ ਸੀ। ਸਾਰੀ ਵਾਪਸੀ ਕਰਕੇ ਤੇ ਇੱਥੇ ਪਹੁੰਚੇ ਤੁਹਾਡੇ ਇਹ ਆਪਣੇ ਮੁਕੇਰੀਆਂ ਏਰੀਆ ਦੇ ਲਾਗੇ ਸਾਗੇ। ਬਸ ਇੱਥੇ ਪਤਾ ਨਹੀਂ, ਮਤਲਬ ਕਿ ਮੈਂ ਤੇ ਪਿੱਛੇ ਹੀਗਾ ਤੇ ਇਹ ਮੇਰੇ ਅੱਗੇ ਚੱਲ ਰਿਹਾ ਸੀ ਤੇ ਪਤਾ ਨਹੀਂ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ ਤੇ ਮੋਟਰਸਾਈਕਲ ਦੇ ਨਾਲ, ਮੋਟਰਸਾਈਕਲ ਟਕਰਾਇਆ ਜਾਂ ਟਿੱਪਰ ਥੱਲੇ ਆਏ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ।
ਜਿਹਨਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ ਹੋ?
ਮੇਰੇ ਚਾਚਾ ਜੀ ਸੀ।
ਤੇ ਇੱਕ ਬੇਟੀ ਗੁੜੀ ਦੀ ਮੌਤ ਹੋਈ ਉਹ?
ਉਹ ਉਹਨਾਂ ਦੀ ਮੇਰੀ ਭੈਣ ਹੀ ਸੀਗੀ, ਮੇਰੇ ਚਾਚਾ ਦੀ ਗੁੜੀਆ ਸੀਗੀ ਉਹ।
ਆਪਣਾ?
ਰਵੀ ਕੁਮਾਰ।
ਰਵੀ ਕੁਮਾਰ, ਕਿੱਥੋਂ ਜੀ ਤੁਸੀਂ?
ਜ਼ਿਲ੍ਹਾ ਗੁਰਦਾਸਪੁਰ, ਪਿੰਡ ਬੌਪੜੀ ਜੱਟਾਂ।
ਅੱਛਾ ਜੀ, ਕੀ ਹੋਇਆ ਸੀਗਾ ਆਪਣੇ ਨਾਲ?
ਮੈਂ ਖਲੋਤੇ ਦਾ ਹੀ ਥੋੜਾ ਜਿਹਾ ਬਿਲਕੁਲ ਮੱਠਾ ਮੱਠਾ ਹੀ ਪਤਾ ਰੋਕੇ ਕਰਦਾ ਸੀ, ਉਹਨੇ ਭੈਣ ਚੋਦ ਟਰੱਕ ਲਿਆ ਕੇ ਮਾਰਤਾ ਮੇਰੇ ਸਿੱਧਾ ਹੀ।
ਅੱਛਾ ਜੀ, ਕਿਸੇ ਹੋਰ ਬਾਈਕ ਨਾਲ ਵੀ ਤੁਹਾਡਾ ਐਕਸੀਡੈਂਟ ਹੋਇਆ?
ਨਹੀਂ ਨਹੀਂ, ਹੋਰ ਬਾਈਕ ਨਾਲ ਨਹੀਂ, ਆਹ ਟਰੱਕ ਨਾਲ ਹੋਇਆ ਸੀ।
ਟਰੱਕ ਨਾਲ ਹੋਇਆ ਜੀ?
ਉਹ ਉੱਥੇ ਹੀ ਲੱਗੇਦਾ ਟਰੱਕ।
ਅੱਛਾ ਜੀ, ਤੇ ਤੁਹਾਡੇ ਨਾਲ ਕੌਣ ਕੌਣ ਸੀਗਾ ਜੀ?
ਮੇਰੇ ਨਾਲ ਮੇਰੀ ਘਰ ਦੀ, ਮੇਰੀ ਇੱਕ 6 ਸਾਲ ਦੀ ਕੁੜੀ ਆ ਮੇਰੀ ਇੱਕ।
ਹਾਂਜੀ, ਤੇ ਵਾਈਫ ਤੁਹਾਡੀ ਦਾ ਕੀ ਨਾਮ ਸੀਗਾ?
ਮੁਸਕਾਨ।
ਓਕੇ ਜੀ, ਤੇ ਬੱਚੀ ਦਾ?
ਬੱਚੀ ਦਾ ਨਾਂ ਹਰਮਨ। ਹਰਮਨ।
ਹਰਮਨ।
ਉਹ ਨਹੀਂ ਲੱਭੇ ਕਰਦੀ, ਪਤਾ ਨਹੀਂ ਕੌਣ ਲੈ ਗਿਆ ਉਹਨੂੰ। ਉਹ ਕੁੜੀ ਸਹਿਮੀ ਗਈ ਦੀ ਆ ਮੇਰੇ ਹਿਸਾਬ ਨਾਲ। ਉਹ ਕੁੜੀ ਦਾ ਪਤਾ ਲੱਗਣਾ ਚਾਹੀਦਾ ਕਿਹਨੇ ਕਿਹਨੇ ਖੜੀ ਆ ਕੁੜੀ ਮੇਰੀ, ਉਹਦਾ ਨਹੀਂ ਪਤਾ ਲੱਗੇ ਕਰਦਾ ਬਚੀ ਆ ਜਾਂ ਨਹੀਂ ਬਚੀ।
ਓਕੇ ਜੀ। ਠੀਕ ਹੈ ਜੀ।
ਉਹਦਾ ਪਤਾ ਹੋਣਾ ਚਾਹੀਦਾ ਮੇਰੇ ਰਿਸ਼ਤੇਦਾਰਾਂ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਬਾਬੇ ਤੋਂ ਆਉਂਦੇ ਸੀ।
ਓਕੇ ਜੀ, ਬਾਬਾ ਵਡਭਾਗ ਸਿੰਘ ਦੇ?
ਹਾਂਜੀ।
ਓਕੇ ਜੀ।
ਸਰ, ਅੱਜ ਐਕਸੀਡੈਂਟ ਹੋਇਆ, ਕੀ ਹੈ ਪੂਰਾ ਮਾਮਲਾ ਜੀ?
ਇਹ ਮੋਟਰਸਾਈਕਲ ਦੋਵਾਂ ਦਾ ਐਕਸੀਡੈਂਟ ਹੋਇਆ ਜੀ। ਇੱਕ ਮੋਟਰਸਾਈਕਲ ਵਾਲੇ ਆ ਰਹੇ ਸੀ, ਉਹ ਰਾਸ ਤੋਂ ਮੱਥਾ ਟੇਕ ਕੇ ਆ ਰਹੇ ਸੀ, ਉਹਨੂੰ ਰਵੀ ਕੁਮਾਰ ਚਲਾਇਆ ਸੀ, ਉਹਦੇ ਨਾਲ ਵਾਈਫ ਸੀ, ਨਾਲ ਉਹਦੀ ਬੇਟੀ ਸੀ। ਦੂਜਾ ਮੋਟਰਸਾਈਕਲ ਜਿਹੜਾ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀ, ਦੋਨਾਂ ਦਾ ਐਕਸੀਡੈਂਟ ਹੋਣ ਕਰਕੇ ਜਿਹੜਾ ਐਕਸੀਡੈਂਟ ਹੋਇਆ ਵਾ। ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਜਿਹੜਾ ਰਵੀ ਕੁਮਾਰ ਦਾ ਮੋਟਰਸਾਈਕਲ, ਉਹਦੀ ਵਾਈਫ ਤੇ ਉਹਦੀ ਬੇਟੀ ਸੀ, ਥੱਲੇ ਡਿੱਗੇ। ਉਹ ਡਿੱਗਣ ਦੇ ਨਾਲ ਟਿੱਪਰ ਥੱਲੇ ਉਹਦੀ ਬੇਟੀ ਆ ਗਈ, ਜਿਹਦੀ ਉਹਦੀ ਮੌਤ ਹੋ ਗਈ। ਉਹਦੀ ਜਿਹੜੀ ਵਾਈਫ ਦੀ ਵੀ ਮੌਤ ਹੋ ਚੁੱਕੀ ਸੀ।
ਦੁਖਦ ਘਟਨਾ ਮੁਕੇਰੀਆਂ ਤਲਵਾੜਾ ਮਾਰਗ ਤੇ ਵਾਪਰੀ ਹੈ, ਜਿੱਥੇ ਹੋਲਾ ਮਹੱਲਾ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਮੋਟਰਸਾਈਕਲ ਪਰਿਵਾਰ ਦੇ ਨਾਲ ਹਾਦਸਾ ਹੋ ਗਿਆ। ਮੋਟਰਸਾਈਕਲ ਤੇ ਸਵਾਰ ਇਹ ਪਰਿਵਾਰ ਨੂੰ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਟੱਕਰ ਮਾਰੀ ਗਈ ਹੈ। ਦੱਸ ਦਈਏ ਕਿ ਮੋਟਰਸਾਈਕਲ ਤੇ ਪਤੀ ਪਤਨੀ ਸਮੇਤ ਉਹਨਾਂ ਦੀ 6 ਸਾਲ ਦੀ ਬੱਚੀ ਬੈਠੀ ਹੋਈ ਸੀ। ਟਰੱਕ ਦੇ ਹੇਠਾਂ ਆਉਣ ਦੇ ਕਾਰਨ ਹੀ ਬੱਚੀ ਅਤੇ ਉਸ ਦੀ ਮਾਂ ਦੀ ਜਾਨ ਗਈ ਹੈ। ਮੋਟਰਸਾਈਕਲ ਚਾਲਕ ਵਿਅਕਤੀ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਹੈ। ਮੋਟਰਸਾਈਕਲ ਸਵਾਰ ਪਰਿਵਾਰ ਗੁਰਦਾਸਪੁਰ ਦੇ ਪਿੰਡ ਬੋਟਰ ਜੱਟਾ ਦਾ ਰਹਿਣ ਵਾਲਾ ਸੀ। ਬਾਈਕ ਚਾਲਕ ਮ੍ਰਿਤਕ ਮਹਿਲਾ ਦੇ ਪਤੀ ਨੇ ਦੱਸਿਆ ਕਿ ਉਹ ਸੜਕ ਕਿਨਾਰੇ ਖੜਾ ਹੋਣ ਲੱਗਾ ਸੀ ਤਾਂ ਸਾਹਮਣੇ ਤੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਇਸ ਦੇ ਵਿੱਚ ਉਸਨੇ ਆਪਣੀ 6 ਸਾਲ ਦੀ ਮਾਸੂਮ ਬੱਚੀ ਵੀ ਗਵਾ ਦਿੱਤੀ ਅਤੇ ਉਸ ਦੀ ਪਤਨੀ ਦੀ ਵੀ ਤੜਫ ਤੜਫ ਕੇ ਜਾਨ ਗਈ ਹੈ।
ਪਰੇ ਹੋਇਓ, ਪਹਿਲੇ ਕੱਢ ਲੈ।
ਠੀਕ ਹੈ, ਗੱਡੀ ਦਾ ਅੱਗੇ ਕੀਤੀ ਉਹਨੇ।
ਚਾਦਰ ਵੀ ਲਈ ਯਾਰ। ਇੱਧਰ ਹੀ ਮੈਂ ਪਿੱਛੇ ਕਰਾਵਾਂ ਹੋਰ।